ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡੇ ਆਰਡਰ ਕਨਫਰਮ ਹੋਣਗੇ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੀ ਕਲੈਕਸ਼ਨ। ਕਾਟਨ ਦੁਪੱਟਾ ਆ ਗਿਆ ਤੇ ਕਾਟਨ ਦੇ ਸੂਟ ਆ ਗਏ, ਬਹੁਤ ਸੋਹਣੇ ਸੂਟ ਨੇ। ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਬਸ ਥੋੜੇ ਦਿਨ ਬਾਕੀ ਨੇ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਂਦੇ ਨੇ, ਠੀਕ ਹੈ ਜੀ। ਤੇ ਵੀਡੀਓ ਦੀ ਟਾਈਮਿੰਗ ਰਾਤ ਅੱਠ ਵਜੇ ਹੋਏਗੀ, ਸਵੇਰੇ ਦਸ ਵਜੇ ਹੋਏਗੀ, ਠੀਕ ਹੈ। ਸਾਰੇ ਜਣੇ ਵੀਡੀਓ ਦੇਖਿਆ ਕਰੋ ਤੇ ਆਪਣਾ ਫੀਡਬੈਕ ਸਾਡੇ ਨਾਲ ਜਰੂਰ ਸ਼ੇਅਰ ਕਰਿਆ ਕਰੋ, ਠੀਕ ਹੈ। ਲਓ ਜੀ, ਸੂਟ ਆ ਗਿਆ ਪਹਿਲਾ, ਬਹੁਤ ਸੋਹਣਾ। ਇਹ ਥੋੜੇ ਦਿਨ ਪਹਿਲਾਂ ਮੈਂ ਸੂਟ ਲੈ ਕੇ ਆਈ ਸੀ, ਅੱਠ ਦਸ ਸੂਟ ਸੀ, ਆਪਾਂ ਵੀਡੀਓ 'ਚ ਦਿਖਾਏ, ਨਾਲ ਦੀ ਨਾਲ ਹੀ ਨਿਕਲ ਗਏ। ਇਹਨਾਂ ਦੀ ਬਹੁਤ ਸਾਰੀ ਡਿਮਾਂਡ ਆ ਰਹੀ ਸੀ ਕਿ ਸੂਟ ਸਾਨੂੰ ਦਿਓ, ਤੇ ਲਓ ਜੀ, ਸੂਟ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ ਉਹਦੇ ਨਾਲ ਦੇ ਹੀ। ਲਓ, ਇਹਦੇ ਉੱਪਰ ਵਰਕ ਵੀ ਆਊਗਾ ਥੋੜਾ ਥੋੜਾ, ਠੀਕ ਹੈ, ਹਾਈਲਾਈਟ ਕੀਤਾ ਹੋਇਆ। ਤੇ ਆ ਲਓ ਜੀ, ਨਾਲ ਆ ਗਈ ਬਾਟਮ ਤੇ ਕਾਟਨ ਦਾ ਦੁਪੱਟਾ, ਠੀਕ ਹੈ। ਮਿਕਸ ਕਾਟਨ ਦੇ ਸੂਟ ਹੈ, ਜਿਸ ਤਰ੍ਹਾਂ ਲੀਜੀ ਬੀਜੀ ਕਾਟਨ ਦੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਸੀਗੇ ਥੋੜੇ ਦਿਨ ਪਹਿਲਾਂ, ਦੋ ਚਾਰ ਸੂਟ ਦਿਖਾਏ ਸੀ ਆਪਾਂ, ਦੋ ਚਾਰ ਦਸ ਇੰਨੇ, ਮਤਲਬ ਦੋ ਚਾਰ ਕਲਰ ਸੀ, ਦਸ ਕੁ ਸੂਟ ਹੋਣਗੇ, ਠੀਕ ਹੈ। ਹਲੋ ਜੀ, ਓਨਲੀ ਪੰਜ ਸੌ ਰੁਪਏ ਪ੍ਰਾਈਸ ਰਹੇਗਾ, ਠੀਕ ਹੈ ਜੀ। ਪੰਜ ਸੌ ਰੁਪਏ ਪ੍ਰਾਈਸ ਵਾਲੇ ਸੂਟ ਆਪਾਂ ਫਿਰ ਤੋਂ ਰੀਸਟਾਕ ਕਰ ਦਿੱਤੇ ਨੇ। ਫਾਸਟ ਟੂ ਫਾਸਟ ਬੁਕਿੰਗ ਕਰਨੀ ਹੈ, ਠੀਕ ਹੈ। ਵੀਡੀਓ ਦੇਖਦੇ ਸਾਰ ਹੀ ਆਪਣੇ ਆਰਡਰ ਕਨਫਰਮ ਕਰਾ ਲੈਣੇ ਆ, ਕਿਉਂਕਿ ਫਿਰ ਬਾਰ-ਬਾਰ ਮੈਸੇਜ ਆਉਂਦੇ ਰਹਿੰਦੇ ਨੇ। ਹੋਲਡ ਕਿਸੇ ਨੇ ਨਹੀਂ ਰਖਵਾਉਣਾ, ਸਾਰਿਆਂ ਨੇ ਸੂਟ ਨਾਲ ਦੀ ਨਾਲ ਲੈਣੇ ਨੇ। ਚਲੋ ਜੀ, ਫਟਾਫਟ ਦਿਖਾ ਦਿੰਦੇ ਤੁਹਾਨੂੰ ਸੂਟ। ਪਹਿਲਾ ਕਲਰ ਆ ਗਿਆ ਪਰਪਲ ਕਲਰ, ਦੂਸਰਾ ਕਲਰ ਆ ਗਿਆ ਜੀ ਇਹ ਵਾਲਾ ਗ੍ਰੀਨ ਕਲਰ, ਮਹਿੰਦੀ ਗ੍ਰੀਨ ਕਲਰ ਆ ਗਿਆ। ਗ੍ਰੀਨ ਕਲਰ ਦੀ ਨਾਲ ਬਾਟਮ ਆ ਗਈ। ਲਓ ਜੀ, ਬਾਟਮ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਭੈਣਾਂ ਕਹਿੰਦੀਆਂ ਤੁਸੀਂ ਬਾਟਮ ਨਹੀਂ ਦਿਖਾਉਂਦੇ, ਵੈਸੇ ਅਸੀਂ ਤੇ ਦਿਖਾਉਂਦੇ ਆ, ਕਈ ਵਾਰੀ ਕੋਈ ਹੋਰ ਭਾਵੇਂ ਨਾ ਦਿਖਾਉਂਦਾ। ਲਓ ਜੀ, ਇਹ ਆ ਗਈ ਗ੍ਰੀਨ ਕਲਰ ਦੀ ਬਾਟਮ ਤੇ ਨਾਲ ਆ ਗਿਆ ਕਾਟਨ ਦਾ ਹੀ ਦੁਪੱਟਾ। ਬਹੁਤ ਸੋਹਣਾ ਸੂਟ ਹੈ, ਹਲਕਾ ਫੁਲਕਾ ਜਿਹਾ। ਰੱਖੜੀ ਆ ਰਹੀ ਹੈ, ਕਿਸੇ ਨੂੰ ਦੇਣ ਲੈਣ ਵਾਸਤੇ, ਕਿਸੇ ਨੂੰ ਆਪਣੇ ਘਰ ਪਾਉਣ ਵਾਸਤੇ ਤੁਸੀਂ ਲੈਣੇ ਹੋਣਗੇ। ਸੂਟ ਬਹੁਤ ਸੋਹਣੇ ਨੇ, ਕਿਉਂਕਿ ਦੁਪੱਟੇ ਦੇ ਨਾਲ ਸੂਟ ਦੀ ਬਣ ਜਾਂਦੀ ਹੈ ਟੌਰ। ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਹੀ ਸੋਹਣਾ ਜਿਹਾ। ਚਲੋ, ਸਾਰੇ ਜਿਹੜੇ ਸੂਟ ਆ ਉਹਨਾਂ ਦੇ ਉੱਪਰ ਹਾਈਲਾਈਟ ਕੰਮ, ਮਤਲਬ ਕੰਮ ਐਮਬ੍ਰਾਇਡਰੀ ਵਰਕ ਹੋਇਆ ਹੋਏਗਾ ਥੋੜਾ ਥੋੜਾ, ਤੇ ਇਹ ਨਹੀਂ ਹੈ ਕਿ ਕਿਸੇ ਦੇ ਨਹੀਂ ਹੋਏਗਾ। ਆ ਲਓ ਜੀ, ਨਾਲ ਆ ਗਿਆ ਬਾਟਮ ਦਾ ਸਟੱਫ ਤੇ ਨਾਲ ਆ ਗਿਆ ਦੁਪੱਟਾ। ਹਲੋ, ਸੋਹਣਾ ਜਿਹਾ ਦੁਪੱਟਾ ਆ ਗਿਆ ਵਾਲਾ, ਠੀਕ ਹੈ। ਤੇ ਪ੍ਰਾਈਸ ਪੰਜ ਸੌ ਰੁਪਏ ਇਹਨਾਂ ਸੂਟਾਂ ਦਾ ਰਹੇਗਾ। ਅੱਜ ਦੀ ਵੀਡੀਓ 'ਚ ਜਿੰਨੇ ਵੀ ਸੂਟ ਦਿਖਾਵਾਂਗੇ, ਸਾਰੇ ਸੂਟਾਂ ਦਾ ਪ੍ਰਾਈਸ ਪੰਜ ਸੌ ਰੁਪਏ ਹੋਏਗਾ। ਬੁਕਿੰਗ ਫਟਾਫਟ ਕਰਾਣੀ ਆ। ਆ ਲਓ ਜੀ, ਨੈਕਸਟ ਸੂਟ ਆ ਗਿਆ ਇਹ ਵਾਲਾ, ਠੀਕ ਹੈ, ਫਿਰੋਜ਼ੀ ਕਲਰ, ਸੇਮ ਹੀ ਦੁਪੱਟਾ ਹੋਏਗਾ, ਸੇਮ ਹੀ ਬਾਟਮ ਹੋਏਗੀ, ਠੀਕ ਹੈ। ਫਟਾਫਟ ਸੂਟ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਲਓ ਜੀ, ਲਾਈਟ ਜਿਹਾ ਲਵੈਂਡਰ ਕਲਰ ਆ ਗਿਆ। ਕੋਈ ਲਾਈਟ, ਕੋਈ ਡਾਰਕ, ਅਲੱਗ-ਅਲੱਗ ਪੈਟਰਨ, ਅਲੱਗ-ਅਲੱਗ ਡਿਜ਼ਾਈਨ ਆਉਣਗੇ। ਲਓ ਜੀ, ਠੀਕ ਹੈ, ਕੱਪੜਾ ਬਹੁਤ ਸੋਹਣਾ ਸ਼ਾਨਦਾਰ ਆ ਲੀਚੀ ਪੀਚੀ ਦਾ। ਆ ਲਓ ਜੀ, ਠੀਕ ਹੈ, ਇਹ ਸਾਰਾ ਵਰਕ ਹਾਈਲਾਈਟ ਕੀਤਾ ਹੋਇਆ ਹੈ। ਨਾਲ ਆਏਗੀ ਬਾਟਮ ਤੇ ਨਾਲ ਆਏਗਾ ਦੁਪੱਟਾ। ਹਲੋ ਜੀ, ਲਓ ਜੀ, ਠੀਕ ਹੈ, ਇਹ ਆ ਗਿਆ ਦੁਪੱਟਾ ਨਾਲ। ਕਾਟਨ ਦਾ ਹੀ ਦੁਪੱਟਾ ਆਊਗਾ ਤੇ ਕਾਟਨ ਦਾ ਹੀ ਸੂਟ ਆਊਗਾ। ਪੰਜ ਸੌ ਰੁਪਏ ਪ੍ਰਾਈਸ ਰਹੂਗਾ। ਇਹਦੇ ਵਿੱਚ ਅਗਲਾ ਕਲਰ ਆ ਗਿਆ ਜੀ, ਸੀ ਗ੍ਰੀਨ ਜਿਹਾ ਕਲਰ ਆ ਗਿਆ, ਠੀਕ ਹੈ। ਡਿਜ਼ਾਈਨਿੰਗ ਬਹੁਤ ਸੋਹਣੀ, ਫਰੰਟ ਬੈਕ ਦੋਨੋਂ ਸਾਈਡ ਇਸ ਤਰ੍ਹਾਂ ਦੇ ਹੀ ਆਉਣਗੇ, ਠੀਕ ਹੈ। ਆਹ ਲਓ, ਡਿਜ਼ਾਈਨਿੰਗ ਵਾਲੇ ਹਾਈਲਾਈਟ ਤੇ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਹੋਇਆ ਕਿ ਜਿਹੜੇ ਵੀ ਫਲਾਵਰ ਹੈਗੇ ਉਹਨਾਂ ਨੂੰ ਹਾਈਲਾਈਟ ਕੀਤਾ ਹੋਏਗਾ। ਆਹ ਲਓ ਜੀ, ਨਾਲ ਆਏਗੀ ਬਾਟਮ। ਬਾਟਮ ਤੇ ਅੰਦਰ ਹੀ ਵੜੀ ਹੋਈ ਆ। ਆਹ ਲਓ ਜੀ, ਬਾਟਮ ਆਏਗੀ ਇਸ ਤਰ੍ਹਾਂ ਦੀ ਸੀ ਗ੍ਰੀਨ ਜਿਹੇ ਕਲਰ ਦੀ, ਨਾਲ ਆਏਗਾ ਦੁਪੱਟਾ ਕਾਟਨ ਦਾ, ਠੀਕ ਹੈ ਜੀ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਪਿੰਕ ਕਲਰ। ਹਲੋ ਜੀ, ਠੀਕ ਹੈ, ਪਿੰਕ ਕਲਰ ਆ ਗਿਆ, ਸੇਮ ਹੀ ਬਾਟਮ, ਸੇਮ ਹੀ ਦੁਪੱਟਾ ਆਏਗਾ, ਠੀਕ ਹੈ। ਹਲੋ ਜੀ, ਓਕੇ। ਲਓ ਜੀ, ਪੰਜ ਸੌ ਰੁਪਏ ਪ੍ਰਾਈਸ। ਫਿਰ ਇਹਦੇ ਵਿੱਚ ਇੱਕ ਕਲਰ ਹੋਰ ਆ ਗਿਆ ਲਵੈਂਡਰ, ਮਤਲਬ ਦੋ ਪੀਸ ਨੇ ਇਹਦੇ ਵਿੱਚ, ਠੀਕ ਹੈ। ਇਹ ਮੈਂ ਪਹਿਲਾਂ ਵੀ ਦਿਖਾ ਚੁੱਕੀ ਹਾਂ, ਸੇਮ ਹੀ ਦੋ ਪੀਸ ਮਿਲੇ ਹੁੰਦੇ ਆਪਾਂ ਨੂੰ। ਲਓ ਜੀ, ਨੈਕਸਟ ਆ ਗਿਆ ਅਗਲਾ ਕਲਰ ਫਿਰੋਜ਼ੀ ਡਾਰਕ, ਫਿਰੋਜ਼ੀ ਸੀ ਗ੍ਰੀਨ ਜਿਹਾ ਕਲਰ, ਠੀਕ ਹੈ। ਹਲੋ ਜੀ, ਤੇ ਜਦੋਂ ਵੀ ਤੁਸੀਂ ਆਪਣਾ ਐਡਰੈਸ ਦੇਣਾ, ਜਿਹੜੇ ਵੀ ਸਾਡੇ ਨਵੇਂ ਭੈਣ ਭਰਾ ਜੁੜਦੇ, ਬਾਕੀਆਂ ਨੂੰ ਤੇ ਪਤਾ ਹੀ ਹੋਇਆ ਜਿਹੜੇ ਬਾਰ-ਬਾਰ ਹਨਾ ਜਿਨ੍ਹਾਂ ਦੇ ਆਪਾਂ ਨੂੰ ਆਰਡਰ ਆਉਂਦੇ, ਨਵੇਂ ਭੈਣ ਭਰਾ ਜੁੜਦੇ ਨੇ, ਉਹਨਾਂ ਨੇ ਆਪਣਾ ਐਡਰੈਸ ਪ੍ਰੋਪਰ ਦੇਣਾ ਹੈ, ਠੀਕ ਹੈ। ਆਪਣਾ ਪਿੰਨ ਕੋਡ, ਆਪਣਾ ਸ਼ਹਿਰ ਦਾ ਨਾਮ, ਜ਼ਿਲ੍ਹੇ ਦਾ ਨਾਮ, ਫੋਨ ਨੰਬਰ ਵਗੈਰਾ ਸਾਰਾ ਕੁਝ ਨਾਲ ਤੁਸੀਂ ਦੇਣਾ ਹੈ। ਤੇ ਜਿਹੜੇ ਵੀ ਚੈਨਲ ਤੇ ਨਵੇਂ ਨੇ ਉਹ ਜੁਆਇਨ ਕਰ ਲੈਣ, ਨਵੇਂ ਨਵੇਂ ਸੋਹਣੇ ਸੋਹਣੇ ਸੂਟ ਦੇਖਣ ਵਾਸਤੇ, ਸਸਤੇ ਰੇਟਾਂ 'ਚ ਦੇਖਣ ਵਾਸਤੇ Ravinder fabric ਨੂੰ ਫੋਲੋ ਜ਼ਰੂਰ ਕਰਨ, ਠੀਕ ਹੈ ਜੀ। ਹੈਲੋ, ਨੈਕਸਟ ਕਲਰ ਆ ਗਿਆ ਗ੍ਰੇ ਕਲਰ, ਬਹੁਤ ਸੋਹਣਾ ਕਲਰ, ਠੀਕ ਹੈ। ਹੈਲੋ, ਗ੍ਰੇ ਕਲਰ ਆ ਗਿਆ, ਇਹਦੇ ਨਾਲ ਨਾ ਬਹੁਤ ਹੀ ਸੋਹਣੀ ਮਾਊਸ ਜਿਹੇ ਕਲਰ ਦੀ ਗ੍ਰੇ ਗ੍ਰੇ ਸੀਮੈਂਟ ਜਿਹਾ ਕਲਰ ਆ, ਬਾਟਮ ਆਊਗੀ ਤੇ ਨਾਲ ਆ ਗਿਆ ਦੁਪੱਟਾ। ਹੈਲੋ ਜੀ, ਇਹ ਕਲਰ ਦਾ ਆ ਗਿਆ ਦੁਪੱਟਾ, ਨਾਲ ਕਲਰ ਦੀ ਬਾਟਮ ਆ ਗਈ। ਵਾਓ ਵਾਲਾ ਸੂਟ ਆ, ਓਨਲੀ ਪੰਜ ਸੌ। ਲਓ ਜੀ, ਇਹ ਵੀ ਲਵੈਂਡਰ ਪਰਪਲ ਕਲਰ ਆ ਗਿਆ, ਠੀਕ ਹੈ। ਇਸ ਤਰ੍ਹਾਂ ਹਾਈਲਾਈਟ ਕੀਤਾ ਹੋਇਆ ਹੈ, ਓਕੇ ਜੀ, ਸ਼ਾਈਨ ਵੀ ਕਰਦਾ ਹੈ। ਇਹ ਆ ਗਈ ਬਾਟਮ ਤੇ ਇਹ ਆ ਗਿਆ ਵਾਈਟ ਕਲਰ ਦਾ ਨਾਲ ਦੁਪੱਟਾ ਕਲਰਫੁਲ, ਓਕੇ ਜੀ। ਤੇ ਨੈਕਸਟ ਆ ਗਿਆ ਹੈਲੋ ਜੀ, ਇਹ ਕਲਰ, ਹੈਲੋ, ਇਹਦੇ ਵਿੱਚ ਵੀ ਦੋ ਤਿੰਨ ਕਲਰ ਤੁਹਾਨੂੰ ਦਿਖਾ ਦਿੱਤੇ, ਗ੍ਰੀਨ, ਫਰੋਜ਼ੀ, ਪਿੰਕ, ਹਨਾ, ਤੇ ਹੁਣ ਪਰਪਲ ਆ ਗਿਆ। ਡਿਜ਼ਾਈਨ ਬਹੁਤ ਸੋਹਣਾ, ਸ਼ਾਨਦਾਰ। ਲਓ ਜੀ, ਨਾਲ ਆ ਗਿਆ ਦੁਪੱਟਾ। ਦੁਪੱਟਾ ਇਹਦਾ ਮੈਂ ਤੁਹਾਨੂੰ ਖੋਲ ਕੇ ਦਿਖਾ ਦੇਣੀ ਥੋੜਾ ਜਿਹਾ। ਹੈਲੋ ਜੀ, ਠੀਕ ਹੈ, ਇਸ ਤਰ੍ਹਾਂ ਦਾ ਦੁਪੱਟਾ ਆਏਗਾ। ਬਹੁਤ ਸੋਹਣੇ ਸੂਟ ਆ, ਹਲਕੇ ਫੁਲਕੇ, ਆਪੋ ਆਪਣੀ ਰੇਂਜ ਦੇ ਹਿਸਾਬ ਨਾਲ। ਕਿਸੇ ਨੇ ਮਹਿੰਗੇ ਲੈਣੇ ਹੁੰਦੇ, ਕਿਸੇ ਨੇ ਸਸਤੇ ਲੈਣੇ ਹੁੰਦੇ ਆ। ਹੈਲੋ ਜੀ, ਇਹ ਵੀ ਪੰਜ ਸੌ ਰੁਪਏ ਚ ਸੂਟ ਦੁਪੱਟਾ ਬਹੁਤ ਸੋਹਣਾ ਹੈ। ਫਾਇਦੇ ਦਾ ਸੌਦਾ ਹੈ ਤੇ ਫਾਇਦਾ ਲੈ ਲਓ ਫਟਾਫਟ। ਲਓ ਜੀ, ਇਹ ਵੀ ਨਹੀਂ ਤੁਹਾਨੂੰ ਮੈਂ ਦਿਖਾਣਾ ਕੁਛ ਸੀਗਾ। ਲਾਈਟ ਯੈਲੋ ਕਲਰ, ਬਾਟਮ ਤੇ ਦੁਪੱਟਾ। ਓਕੇ ਜੀ, ਇਹ ਆਪਣਾ ਸੀਗਾ ਆ ਗਿਆ ਲਾਈਟ ਚਾਰਟ, ਠੀਕ ਆ, ਲਾਈਟ ਚਾਰਟ ਔਰ ਮਿਕਸ ਸਟੱਫ ਆ ਗਿਆ ਲੀਚੀ ਵਿੱਚ ਦਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਾਟਨ ਸਟੱਫ। ਤੇ ਨਾਲ ਦੀ ਨਾਲ ਇਹ ਮੈਂ ਜ਼ਰੂਰ ਕਹਿ ਦਾਂ ਕਿ ਜਿੰਨਾ ਕੁ ਗੁੜ ਪਾਈਏ ਓਨਾ ਕੁ ਮਿੱਠਾ, ਜਿੰਨਾ ਕੁ ਪ੍ਰਾਈਸ ਹੋਏਗਾ ਉਹਦੇ ਅਕੋਰਡਿੰਗ ਸੂਟ ਬਹੁਤ ਸੋਹਣਾ ਹੋਏਗਾ, ਠੀਕ ਹੈ। ਹਮੇਸ਼ਾ ਜਦੋਂ ਵੀ ਤੁਸੀਂ ਜੱਜ ਕਰਦੇ ਹੋ ਨਾ ਕਿਸੇ ਚੀਜ਼ ਨੂੰ ਕਿ ਇਹ ਸੂਟ ਪਸੰਦ ਆਇਆ ਜਾਂ ਨਹੀਂ ਆਇਆ, ਤੇ ਇਹ ਨਾਲ ਦੀ ਨਾਲ ਦੇਖਿਆ ਕਰੋ ਕਿ ਸੂਟ ਦਾ ਰੇਟ ਕਿੰਨਾ ਹੈ, ਉਸ ਹਿਸਾਬ ਨਾਲ ਓਨੇ ਰੇਟ 'ਚ ਕੀ ਮਿਲ ਜਾਏਗਾ, ਠੀਕ ਹੈ। ਤੇ ਜੋ ਰੇਟ ਦੇ ਹਿਸਾਬ ਨਾਲ ਦੇਖਦੇ ਨੇ ਉਹਨਾਂ ਨੂੰ ਪਤਾ ਹੈ ਕਿ ਚੀਜ਼ ਬਹੁਤ ਸੋਹਣੀ। ਲਓ ਜੀ, ਇਹ ਕਾਟਨ ਦਾ ਸੂਟ ਆ ਗਿਆ, ਠੀਕ ਠੀਕ ਹੈ। ਇਹਦੇ ਉੱਤੇ ਸਰੋਸਕੀ ਵਰਕ ਆ ਗਿਆ। ਉਹ ਮਿਕਸ ਕਾਟਨ ਸੀਗਾ, ਇਹ ਕਾਟਨ ਆ ਗਈ ਕੈਮਰਿਕ। ਤੇ ਇਹ ਪੰਜ ਸੌ ਰੁਪਏ ਦਾ ਕਿਉਂ ਹੈ ਸੂਟ? ਲਓ ਜੀ, ਇਹਦੇ ਨਾਲ ਆ ਗਈ ਕਾਟਨ ਦੀ ਬਾਟਮ ਤੇ ਇਹਦੇ ਨਾਲ ਦੁਪੱਟਾ ਆਊਗਾ ਟੱਚ ਸੈਮੀ ਦੁਪੱਟਾ ਆਊਗਾ, ਠੀਕ ਹੈ। ਇਸੇ ਕਰਕੇ ਇਹ ਸੂਟ ਜਿਹੜਾ ਹੈਗਾ ਪੰਜ ਸੌ ਰੁਪਏ ਦਾ, ਕਿਉਂਕਿ ਜੇ ਇਹਦੇ ਨਾਲ ਪਿਓਰ ਦਾ ਦੁਪੱਟਾ ਲੱਗਾ ਹੁੰਦਾ ਤੇ ਸਾਢੇ ਛੇ ਸੌ ਪ੍ਰਾਈਸ ਦਾ ਸੂਟ ਹੋਣਾ ਸੀਗਾ। ਮੈਂ ਸਾਢੇ ਛੇ ਸੌ ਵਾਲੇ ਸੂਟ ਵੀ ਤੁਹਾਨੂੰ ਜਲਦੀ ਦਿਖਾਉਂਗੀ, ਹੋ ਸਕਦਾ ਨੈਕਸਟ ਵੀਡੀਓ 'ਚ ਉਹੀ ਦਿਖਾ ਦਾਂ। ਇਹਦੇ ਨਾਲ ਆਊਗਾ ਦੁਪੱਟਾ ਪਿਓਰ ਦਾ ਨਹੀਂ ਹੈ ਜਿਹੜਾ, ਸੈਮੀ ਪਿਓਰ ਦਾ, ਠੀਕ ਹੈ। ਇਸ ਕਰਕੇ ਇਹ ਸੂਟ ਦਾ ਪ੍ਰਾਈਸ ਘੱਟ ਆ, ਪਰ ਬਹੁਤ ਸੋਹਣਾ। ਇਹ ਨਹੀਂ ਹੈ ਕਿ ਦੁਪੱਟਾ ਲਿਆ ਨਹੀਂ ਜਾਏਗਾ। ਲਓ ਜੀ, ਤੁਹਾਨੂੰ ਲੈ ਕੇ ਦਿਖਾ ਦਿੰਨੇ ਆ। ਹਲਕਾ ਫੁਲਕਾ ਜਿਹਾ ਦੁਪੱਟਾ ਹੁੰਦਾ, ਲੱਗਦਾ ਵੀ ਪਿਓਰ ਵਰਗਾ ਹੀ ਹੈ, ਤੁਹਾਨੂੰ ਪਤਾ ਹੀ ਹੋਏਗਾ। ਹਲੋ ਜੀ, ਓਕੇ ਜੀ, ਠੀਕ ਹੈ। ਬੜਾ ਸੋਹਣਾ ਦੁਪੱਟਾ ਹੈ, ਥੋੜਾ ਜਿਹਾ ਹੌਲਾ ਹੌਲਾ ਜਿਹਾ ਲੱਗਦਾ, ਹਲਕਾ ਫੁਲਕਾ ਜਿਹਾ। ਪਹਿਲਾ ਕਲਰ ਆ ਗਿਆ ਬਲੈਕ, ਪ੍ਰਾਈਸ ਪੰਜ ਸੌ ਹੀ। ਓਕੇ, ਪ੍ਰਾਈਸ ਪੰਜ ਸੌ ਰੁਪਏ। ਦੂਸਰਾ ਕਲਰ ਆ ਗਿਆ ਇਹਦੇ ਵਿੱਚ ਵਾਈਨ। ਬਹੁਤ ਸੋਹਣੇ ਕਲਰ, ਫਾਇਦੇ ਦਾ ਸੌਦਾ, ਮੈਂ ਕਹਿੰਨੀ ਆ ਗੱਲ ਹੀ ਨਹੀਂ ਕਰਨ ਵਾਲੀ। ਜੇ ਸਾਨੂੰ ਲੈਸ 'ਚ ਮਿਲੇ ਤੇ ਤੁਹਾਨੂੰ ਵੀ ਅਸੀਂ ਲੈਸ 'ਚ ਦੇ ਰਹੇ ਹਾਂ। ਇਹ ਸੂਟ ਜਦੋਂ ਆਪਾਂ ਸੀਜ਼ਨ 'ਚ ਲੈ ਕੇ ਆਏ ਸੀ ਉਦੋਂ ਥੋੜੇ ਮਹਿੰਗੇ ਮਿਲੇ ਸੀ। ਹਲੋ, ਹੁਣ ਆਫ ਸੀਜ਼ਨ ਦੇ ਵਿੱਚ ਜਿੱਦਾਂ ਸਾਨੂੰ ਲੈਸ ਮਿਲੀ ਉਦਾਂ ਹੀ ਸਮਝ ਲਓ ਕਿ ਸੇਲ ਹੀ ਹੈ ਪੰਜ ਸੌ ਵਾਲੀ, ਠੀਕ ਹੈ, ਪੰਜ ਸੌ ਵਾਲੀ ਸੇਲ ਵਾਲੇ ਸੂਟ, ਠੀਕ ਹੈ। ਆ ਲਓ ਜੀ, ਲਓ ਜੀ, ਲਓ ਡਿਜ਼ਾਈਨ ਚੈੱਕ ਕਰੋ, ਇੰਨੇ ਇੰਨੇ ਸੋਹਣੇ ਵਾਈਨ ਕਲਰ। ਮੈਂ ਕਹਿੰਦੀ ਆ ਡਿਜ਼ਾਈਨ ਇੰਨਾ ਸੋਹਣਾ, ਦਿਲ ਕਰਦਾ ਕਿ ਹੁਣੇ ਬਣਾ ਲਈਏ, ਪਰ ਨਹੀਂ ਬਣਾਇਆ ਨਹੀਂ ਜਾਣਾ। ਹੁਣ ਇਹ ਨਾ ਮੈਸੇਜ ਕਰਿਓ ਕਿ ਹਾਂਜੀ ਦੀਦੀ ਬਣਾ ਲਓ, ਕਿਉਂਕਿ ਨਹੀਂ ਬਣਾਇਆ ਜਾਂਦਾ, ਇੰਨੀ ਛੇਤੀ ਸੂਟ ਬਣਦੇ ਹੀ ਨਹੀਂ ਆ, ਫਿਰ ਹੋਰ ਆ ਜਾਂਦੇ, ਉਹ ਸੋਹਣੇ ਲੱਗਣ ਲੱਗ ਪੈਂਦੇ, ਠੀਕ ਹੈ। ਹੈਲੋ ਜੀ, ਵਿੱਚ ਡਾਟਸ ਵੀ ਆ ਛੋਟੇ ਛੋਟੇ, ਵੇਖੋ ਕਿੰਨੇ ਪਿਆਰੇ ਲੱਗਦੇ ਪਏ ਹਨਾ, ਤੇ ਫਲਾਵਰ ਵੀ ਆ। ਕਿ ਵਾਈਨ ਕਲਰ, ਕੱਟ ਪੂਰੀ ਆਊਗੀ ਢਾਈ ਢਾਈ ਮੀਟਰ ਦੀ ਤੇ ਪੰਜ ਸੌ ਰੁਪਏ ਦਾ ਸੂਟ, ਸਿਰਫ ਤੇ ਸਿਰਫ ਪੰਜ ਸੌ ਰੁਪਏ ਦਾ ਸੂਟ। ਲਓ ਜੀ, ਅਗਲਾ ਕਲਰ ਆ ਗਿਆ ਗ੍ਰੀਨ, ਮੂੰਗੀਆ ਗ੍ਰੀਨ ਕਲਰ, ਉਲਟਾ ਫੜ ਲਿਆ ਮੈਂ। ਹਲੋ, ਮੂੰਗੀਆ green colour, plain bottom, plain ਦੁਪੱਟਾ। ਦੁਪੱਟੇ ਦੇ ਬਾਰੇ ਮੈਂ ਦੱਸ ਦਿੱਤਾ ਹੋਇਆ, ਪਿਓਰ ਦਾ ਦੁਪੱਟਾ ਨਹੀਂ ਹੈ। ਬਾਅਦ ਵਿੱਚ ਕਿਸੇ ਨੇ ਨਹੀਂ ਕਹਿਣਾ ਕਿ ਹਾਂਜੀ, ਇਹ ਦੁਪੱਟਾ ਪਿਓਰ ਦਾ ਚਾਹੀਦਾ ਸੀਗਾ। ਤੁਸੀਂ ਆਪਣੀ ਮਰਜ਼ੀ ਨਾਲ ਲਗਵਾ ਸਕਦੇ। ਲਓ ਜੀ, ਮੂੰਗੀਆ ਕਲਰ, ਡਾਟਸ ਵਾਲਾ ਪ੍ਰਿੰਟ, ਫਲਾਵਰ ਪ੍ਰਿੰਟ, ਬਹੁਤ ਹੀ ਸੋਹਣਾ ਸੂਟ ਆ। ਫਟਾਫਟ ਤੁਸੀਂ ਬੁਕਿੰਗ ਕਰਨੀ ਹੈ, ਬਾਅਦ ਵਿੱਚ ਇਹ ਸੌਦੇ ਨਹੀਂ ਲੱਭਣੇ। ਸੀਜ਼ਨ ਆਫ ਹੈ, ਬਾਰ-ਬਾਰ ਇਹੋ ਜਿਹੀਆਂ ਚੀਜ਼ਾਂ ਨਹੀਂ ਆਉਣੀਆਂ, ਠੀਕ ਹੈ। ਨੈਕਸਟ ਸੀਜ਼ਨ 'ਚ ਜਿਹੜੀਆਂ ਆਉਣਗੀਆਂ, ਉਹਨਾਂ ਦੇ ਆਪਣੇ ਹੀ ਪ੍ਰਾਈਸ ਹੋਣਗੇ। ਲਓ ਜੀ, navy blue colour, navy blue shirt, navy blue bottom, navy blue dupatta. Okay ਜੀ, navy blue, coffee colour, coffee colour ਆ ਲਓ ਜੀ, ਠੀਕ ਹੈ। ਦੁਪੱਟਾ ਐਂਡ ਬਾਟਮ ਢਾਈ ਢਾਈ ਦੀ ਕੱਟ ਆਊਗੀ। ਸੂਟ ਬਹੁਤ ਸੋਹਣੇ, ਨੇੜੇ ਤੋਂ ਦਿਖਾ ਦੇਣੀ ਆ। ਇਹ ਡਾਟਸ ਇਸ ਤਰ੍ਹਾਂ ਆਉਣਗੇ। ਕਲਰ ਆ ਗਿਆ ਬਲੈਕ, ਠੀਕ ਹੈ। ਕਲਰ ਵੀ ਸਾਰੇ ਚੜ੍ਹਦੇ ਤੋਂ ਚੜ੍ਹਦੇ, ਠੀਕ ਹੈ। ਬਹੁਤ ਸੋਹਣਾ ਕਲਰ ਬਲੈਕ ਆ ਗਿਆ। ਡਿਜ਼ਾਈਨ ਬਹੁਤ ਸੋਹਣਾ, ਸੁਪਰ ਵਾਲਾ ਡਿਜ਼ਾਈਨ। ਲਓ ਜੀ, ਕਲਰ ਮਰੂਨ ਆ ਗਿਆ। ਮਤਲਬ ਪੂਰੇ ਸੈੱਟ ਟੂ ਸੈੱਟ ਤਾਂ ਸਾਨੂੰ ਮਿਲੇ ਆ ਤੇ ਸੈੱਟ ਟੂ ਸੈੱਟ ਹੀ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਲਓ ਜੀ, ਮੈਰੂਨ ਕਲਰ, ਲਾਈਟ ਡਾਰਕ ਦਾ combination, maroon and peach. ਇਹ ਲਓ ਜੀ, ਠੀਕ ਹੈ। ਤੇ ਇੱਕ ਆ ਗਿਆ ਇਹ ਵਾਲਾ ਲੈਸ ਵਾਲਾ ਡਿਜ਼ਾਈਨ, ਠੀਕ ਹੈ। ਇਹ ਪੈਨਲ ਸਾਈਡ ਲੱਗੀ ਹੋਈ ਹੈ ਲੈਸ। ਆ ਲਓ, ਇਸ ਤਰ੍ਹਾਂ ਮੈਂ ਕਿੰਨਾ ਕੁ ਖੋਲਾਂ ਇਹਨੂੰ, ਤੁਹਾਨੂੰ ਦਿਖ ਜਾਏ ਇਸ ਤਰ੍ਹਾਂ, ਠੀਕ ਹੈ। ਪੈਨਲ ਸਾਈਡ ਲੈਸ ਲੱਗੀ ਹੋਈ ਹੈ, ਘੇਰੇ ਤੇ ਵੀ ਲੈਸ ਲੱਗੀ ਹੋਈ ਹੈ, ਠੀਕ ਹੈ, ਜੋ ਸਮੈਲ ਆਉਂਦੀ ਬਸ। ਤੇ ਇਹ ਆ ਗਿਆ ਦੁਪੱਟਾ। ਦੁਪੱਟਾ ਇਹਦੇ ਨਾਲ ਪਿਓਰ ਦਾ ਨਹੀਂ ਆਏਗਾ, ਲੈਸ ਲੱਗੀ ਹੋਈ ਹੈ, ਸੈਮੀ ਦਾ ਦੁਪੱਟਾ ਹੋਏਗਾ, ਪੰਜ ਸੌ ਰੁਪਿਆ ਪ੍ਰਾਈਸ, ਠੀਕ ਹੈ। ਇਹ ਸੀਗੇ ਸਾਡੇ ਅੱਜ ਦੇ ਸੂਟ, ਜਿਹੜੀ ਕਿ ਪੰਜ ਸੌ ਦੀ ਸੇਲ ਵਾਲੇ ਸੂਟ ਸੀਗੇ। ਬਹੁਤ ਸੋਹਣੇ ਸੂਟ ਹੈ। ਫਟਾਫਟ ਆਰਡਰ ਆਪਣੇ ਕਰਕੇ ਬੁਕਿੰਗ ਕਰਵਾ ਲਓ। ਪੇਮੈਂਟ ਨਾਲ ਦੀ ਨਾਲ ਕਰਨੀ, ਕਿਸੇ ਨੇ ਹੋਲਡ ਨਹੀਂ ਰਖਾਉਣਾ, ਠੀਕ ਹੈ। ਤੇ ਫਟਾਫਟ ਆਰਡਰ ਕਰਦੇ ਜਾਓ, ਮੈਸੇਜ ਕਰਦੇ ਜਾਓ। Thank you, ਧੰਨਵਾਦ।